ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ।
ਪਿੰਡ ਜੀ?
ਤੇ ਪਿੰਡ ਬੰਬੀਹਾ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਸਮਾਲਸਰ।
ਤਹਿਸੀਲ ਬਾਈ? ਸਮਾਲਸਰ, ਠੀਕ ਆ ਬਾਈ।
ਹਾਂ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ।
ਬੰਬੀਹਾ ਭਾਈ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਮੰਨ ਕੇ ਚੱਲੋ ਬਰਗਾੜੀ।
ਬਰਗਾੜੀ ਨੇੜੇ ਰਹਿ ਜਾਂਦਾ।
ਹਾਂ, ਬਰਗਾੜੀ ਤੋਂ 6 ਕਿਲੋਮੀਟਰ ਹੈ।
ਠੀਕ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
94177 30701।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ ਆਪਣੇ ਘਰ ਦੀ ਆ?
ਹਾਂ, ਝੋਟੀ ਘਰ ਦੀ ਆ ਪਾਲੀ, ਦੂਜਾ ਸੂੰਦਾ।
ਕਿਹੜਾ ਸੂਆ ਸੂੰਦੀ ਆ ਬਾਈ? ਦੂਜਾ ਸੂਆ।
ਹਾਂ, ਦੂਜਾ ਸੂੰਦਾ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ 2 ਤਰੀਕ ਨੂੰ ਦਿਨ ਪੂਰੇ ਆ।
2 ਤਰੀਕ ਨੂੰ।
ਹਾਂਜੀ, 25 ਆ ਜੀ।
ਅੱਜ 24 ਹੋ ਗਈ ਕਿ 25 ਹੋ ਗਈ? 25 ਹੋ ਗਈ ਹੈ ਨਾ ਅੱਜ।
ਹਾਂ, ਬਸ 5-6 ਦਿਨ ਰਹਿ ਗਏ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ 13 ਤੋਂ ਬਾਹਰ ਰਿਹਾ ਪਹਿਲੇ ਸੂਏ।
13 ਤੋਂ ਬਾਹਰ ਰਿਹਾ। ਠੀਕ ਆ। ਠੰਡੀ ਆ ਪੂਰੀ?
ਹਾਂ, ਅਸੀਂ ਜਾਣੀ ਦੀ ਆਪ ਛੱਡੀ ਆ ਇਹ, ਜਾਣੀ ਦੀ ਐਂ ਨੀ ਗਾ ਵੀ ਕੋਈ।
ਠੀਕ ਆ। ਘਰੇ ਚੋਣ ਵਾਲੀ ਆ ਬਾਈ? ਠੀਕ ਆ। ਕੁਆਲਿਟੀ ਚੰਗੀ ਆ ਬਾਈ, ਕਹਿੰਦਾ ਦੁੱਧੋਂ ਆਪ ਛੱਡੀ ਆ। ਫੇਸ ਬੜਾ ਚੰਗਾ, ਸਿੰਗ ਦੇਖੋ ਬਾਈ ਇੱਕੋ ਜਿਹਾ ਦੋਨੇ, ਚੰਗੀ ਆ। ਕੱਦ ਵੱਡ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਬਹੁਤ ਚੰਗਾ। ਚਵਾਈ ਚੁਈ ਚੰਗੀ ਸੀ ਬਾਈ?
ਹਾਂ, ਚੁਆਈ ਚੰਗੀ।
ਠੀਕ ਆ। ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ।
ਗਾੜੀ ਗੂੜੀ ਕਰਮ ਵਾਲੀ ਦੀ ਪੂਰੀ ਚੰਗੀ ਆ। ਦੇਖੋ ਬਾਈ ਗਿੱਠ ਲੇਵਾ ਮੂੰਹ ਨੂੰ ਆ, ਹਜੇ ਕੱਚੀ ਆ, ਦਿਨ ਲੈਂਦੀ ਆ ਬਾਈ 5 ਕੁ ਦਿਨ, 6 ਦਿਨ ਇਹ ਮੰਨ ਲਓ ਬਾਈ, 2 ਕੁ ਦਿਨ ਉਹ ਤੇ 7 ਮੰਨ ਕੇ ਚਲੋ 10 ਕੁ ਦਿਨ ਲੈ ਜਾਓ ਹਨਾ।
ਕੁਛ ਉੱਤੇ ਵੀ ਲੈ ਸਕਦਾ ਕੁਛ।
ਹਫਤਾ 10 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਜਿਹੜੀ ਐਸਟੀਮੇਟ ਲਾ ਲਿਓ। ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰੂਗੀ, ਗਿੱਠ ਲੇਵਾ ਲੈ ਮੂੰਹ ਨੂੰ ਤਿਆਰ ਕਰਦੀ ਹੁੰਦੀ ਆ। 10 ਦਿਨਾਂ ਨੂੰ ਬਾਈ ਅਡਰ ਦੀ ਕੁਆਲਿਟੀ ਇਹਨੇ ਕਮਾਲ ਦੀ ਤਿਆਰ ਕਰਨੀ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਲੇਵਾ ਕਮਾਲ ਆ, ਦੇਖੋ ਬਾਈ ਅਡਰ ਕਮਾਲ ਆ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਕਰਮ ਵਾਲੀ, ਦੁੱਧ ਦਾ ਰਿਕਾਰਡ ਬਹੁਤ ਚੰਗਾ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ। ਕੀ ਮੁੱਲ ਆ ਬਾਈ ਜਾਇਜ਼ ਜਿਆਦਾ? ਮੋੜ ਲਿਆ ਬਾਈ ਉਰੇ। ਮੁੱਲ ਕੀ ਆ ਬਾਈ ਜਾਇਜ਼ ਜਿਆਦਾ? ਜਾਇਜ਼ ਹੀ ਹੋਊਗਾ।
ਹਾਂਜੀ।
ਠੀਕ ਆ। ਮੁੱਲ ਇਹਦਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬਾਈ ਕਹਿੰਦਾ ਮੱਝ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਅਡਰ ਕਮਾਲ ਦਾ, ਢਿੱਲਾਂ ਦੇਖੋ ਬਾਈ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ। ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ ਬਾਈ, ਥਣ ਵੀ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ ਬਾਈ। ਚਵਾਈ ਚੂਈ ਦੀ ਬਾਈ ਕਹਿੰਦਾ ਓਕੇ ਆ। ਬੰਨ੍ਹ ਦੇ ਬਾਈ ਇੱਥੇ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।